ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਏ ਦਿਨ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਸ ਨੂੰ ਵੇਖਣ ਤੋਂ ਬਾਅਦ ਬਹੁਤ ਜ਼ਿਆਦਾ ਹੈਰਾਨੀ ਵੀ ਹੁੰਦੀ ਹੈ ਤੇ ਹਾਸਾ ਵੀ ਆਉਂਦਾ ਆ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਹੀ ਜ਼ਿਆਦਾ ਤੇਜ਼ ਨੇ। ਤੇ ਉੱਥੇ ਹੀ ਹੁਣ ਇੱਕ ਨਿੱਕੀ ਜਿਹੀ ਪਿਆਰੀ ਜਿਹੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਬੱਚੀ ਨਾ ਸ਼ਰਾਰਤਾਂ ਕਰ ਰਹੀ ਹੁੰਦੀ ਹੈ ਤੇ ਇੰਨੇ ਨੂੰ ਹੀ ਉੱਪਰੋਂ ਆ ਕੇ ਇਸ ਦੀ ਮਾਂ ਇਸ ਨੂੰ ਫੜ ਲੈਂਦੀ ਹੈ, ਜਿਸ ਤੋਂ ਬਾਅਦ ਜਦੋਂ ਇਸ ਦੀ ਮਾਂ ਇਸ ਨੂੰ ਡਾਂਟਦੀ ਹੈ ਤਾਂ ਬੱਚੀ ਨੇ ਵੇਖੋ ਅੱਗੋਂ ਕੀ ਜਵਾਬ ਦਿੱਤਾ, ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ।
अगर नीचे भी कुछ करेगी ना और मम्मा ऊपर होगी, तब भी मम्मा को पता चल जाएगा कि अनाइशा क्या कर रही है, क्योंकि मैं तेरी
माँ हूँ, माँ।
हाँ, समझ आ गई मेरी बात? लग गई? नोजी में फिंगर डाल रही थी जो तू छुप के, कि मम्मा को पता नहीं चलेगा। मम्मा को सब पता चलेगा क्योंकि मैं तेरी
माँ हूँ, माँ।
हाँ, मम्मी से चालाकियाँ
नहीं करते।
हाँ जी, तो चुप करके सॉरी बोल दो अब।
सॉरी।